ਅੱਜ ਸਵੇਰ ਦੀਆਂ ਬਹੁਤ ਨਿਊਜ਼ਾਂ ਦੇਖਦਾ ਪਿਆ ਮੈਂ ਟਿਕਟੋਕ ਉੱਤੇ, ਇੰਸਟਾਗ੍ਰਾਮ, ਫੇਸਬੁੱਕ ਉੱਤੇ ਕਿ ਪੁਰਤਗਾਲ ਨੇ ਪੇਪਰ ਦੇਣੇ ਬੰਦ ਕਰਤੇ, ਫਾਈਲਾਂ ਲੌਕ ਹੋਣੀਆਂ ਬੰਦ ਹੋ ਗਈਆਂ ਆ। ਜਿੰਨੇ ਵੀ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ, ਆਪਣੇ ਆਫਿਸ ਖੋਲ੍ਹ ਕੇ ਬੈਠੇ ਆ, ਫਟਾਫਟ ਲਾਈਵ ਹੋ ਕੇ ਸ਼ੇਅਰ ਕਰਾਈ ਜਾਂਦੇ ਵੀਡੀਓ ਆਪਣੀਆਂ, ਲਾਈਕ ਕਰਾਈ ਜਾਂਦੇ ਕਿ ਫਟਾਫਟ ਲਾਈਕ ਕਰੋ, ਪਰ ਉਹਨਾਂ ਨੂੰ ਇਹ ਫਿਕਰ ਨਹੀਂਗਾ ਜਿਹੜੇ ਭੈਣ ਭਰਾ ਕਰਜ਼ਾ ਚੱਕ ਕੇ ਪ੍ਰਦੇਸਾਂ ਦੇ ਵਿੱਚ ਪਹੁੰਚੇ ਆ, ਯੂਰਪ 'ਚ ਆਏ ਆ, ਉਹਨਾਂ ਦਾ ਕੀ ਬੀਤਦੀ ਹੋਊਗੀ। ਸੱਚਾਈ ਦੱਸਿਆ ਕਰੋ ਕਿ ਇਹ ਪਰਮਾਨੈਂਟਲੀ ਬੰਦ ਨਹੀਂ ਹੋਏ। ਠੀਕ ਆ, ਮੈਂ ਮੰਨਦਾ 4 ਲੱਖ ਕੇਸ ਪੈਂਡਿੰਗ ਪਏ, ਆਈਮਾ ਨੂੰ ਇਸ ਟਾਈਮ ਬਹੁਤ ਟੈਨਸ਼ਨ ਪਈ ਆ, ਆਈਮਾ ਵੀ ਕੰਮ ਛੱਡਣ ਨੂੰ ਫਿਰਦੀ ਆ, ਪਰ ਪੈਂਡਿੰਗ ਕੇਸ ਦੇਖ ਕੇ ਛੱਡਣ ਨੂੰ ਫਿਰਦੀ ਆ ਕਿ ਗਾਂਹ ਵਾਲੇ ਕਿੱਥੇ ਅਸੀਂ ਹੱਲ ਕਰਾਂਗੇ। ਸੱਚਾਈ ਦੱਸਿਆ ਕਰੋ ਕਿ 2011 ਦੇ ਵਿੱਚ ਵੀ ਰੀਨਿਊ ਹੋਣੀ ਬੰਦ ਹੋ ਗਈ ਸੀ ਕਾਰਡ, ਲੋਕਾਂ ਨੂੰ ਟੈਨਸ਼ਨ ਪੈ ਗਈ ਸੀ ਗਾਂਹ ਰੀਨਿਊ ਹੋਣੇ ਜਾਂ ਨਹੀਂ ਹੋਣੇ। ਉਸ ਟਾਈਮ ਵੀ ਲੋਕ ਬਹੁਤ ਟੈਨਸ਼ਨ ਦੇ ਵਿੱਚ ਸੀਗੇ। ਤੇ 2017 ਦੇ ਵਿੱਚ ਜਾ ਕੇ ਸਰਵੰਸ ਸਾਲ ਬਣਨੇ ਬੰਦ ਹੋ ਗਏ ਸੀ। ਗੌਰਮੈਂਟ ਨੇ ਐਲਾਨ ਕਰਤਾ ਸੀ ਕਿ ਅਸੀਂ ਸਰਵੰਸ ਸਾਲ ਗਾਂਹ ਨਹੀਂ ਬਣਾਉਣੇ। ਬਹੁਤ ਲੋਕਾਂ ਨੂੰ ਟੈਨਸ਼ਨ ਪੈ ਗਈ ਸੀ ਉਸ ਟਾਈਮ ਵੀ ਇਹ ਕਿ ਪੁਰਤਗਾਲ ਨੇ ਪੇਪਰ ਬੰਦ ਕਰਤੇ ਆ। ਐਵੇਂ ਲਾਈਕ ਵਿਊ ਕਰਨ ਵਾਸਤੇ ਲੋਕਾਂ ਦੀ ਹਮਦਰਦੀ ਨਾਲ ਦਿਲਾਂ ਨਾਲ ਨਾ ਖੇਡਿਆ ਕਰੋ। ਜਿਹੜੇ ਭੈਣ ਭਰਾ ਲੱਖਾਂ ਲੋਕੀ ਪੈਸੇ ਲਾ ਕੇ ਆਏ ਆ, ਉਹ ਵਿਚਾਰੇ ਕਿੱਥੇ ਜਾਣੇ, ਕਿੰਨੀ ਸਟ੍ਰੈਸ ਉਹਨਾਂ ਦਿਮਾਗ ਤੇ ਪਈ ਆ, ਇਹ ਦੇਖੋ ਤੁਸੀਂ। ਰਾਤ ਕਿੱਦਾਂ ਕੱਟਣੀ, ਕਿੱਦਾਂ ਨਹੀਂ ਕੱਟਣੀ, ਉਹਨੂੰ ਕਿੰਨੀ ਟੈਨਸ਼ਨ ਹੋਣੀ ਆ। ਤਾਂ ਜਿਹੜੇ ਭੈਣ ਭਰਾ ਪੁਰਤਗਾਲ ਦੇ ਵਿੱਚ ਆਏ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ 4 ਲੱਖ ਕੇਸ ਪੈਂਡਿੰਗ ਪਏ ਆ। ਜਦੋਂ ਇਹਨਾਂ ਦੀ ਸੈਟ ਆਊਟ ਹੋ ਗਈ ਪ੍ਰੋਬਲਮ, ਇਹ ਕੇਸ ਨਿਕਲ ਗਏ ਤੇ ਗਾਂਹ ਦੁਬਾਰਾ ਇਹਨਾਂ ਨੇ ਫਾਈਲਾਂ ਲੌਕ ਓਪਨ ਸ਼ੁਰੂ ਕਰ ਦੇਣਾ, ਕਿਉਂਕਿ ਪੁਰਤਗਾਲ ਦੀ ਗੌਰਮੈਂਟ ਚੱਲਦੀ ਟੈਕਸ ਦੇ ਸਿਰ ਤੇ। ਉਹਨੇ ਸਾਰਿਆਂ ਦੇਖ ਸਕਦੇ, ਇਤਿਹਾਸ ਗਵਾਹ ਆ ਕਿ 2010 ਤੋਂ ਲੈ ਕੇ 2018 ਤੱਕ ਪੁਰਤਗਾਲ ਦਾ ਕੀ ਹਾਲ ਸੀ। ਜਦੋਂ ਇਮੀਗ੍ਰੇਸ਼ਨ ਜ਼ਿਆਦਾ ਆ ਗਈ ਆ, ਪੁਰਤਗਾਲ ਦੇ ਹਾਲਾਤ ਕਿੰਨੇ ਬੈਟਰ ਹੋ ਗਏ ਆ। ਪੁਰਤਗਾਲ ਦੀ ਗੌਰਮੈਂਟ ਚੱਲਦੀ ਟੈਕਸ ਦੇ ਸਿਰੋਂ ਆ। ਕੋਈ ਵੀ ਭੈਣ ਭਰਾ ਟੈਨਸ਼ਨ ਨਾ ਲਵੇ ਕਿ ਪਰਮਾਨੈਂਟਲੀ ਬੰਦ ਹੋ ਗਏ ਆ। ਨਹੀਂ ਤਾਂ ਕਿਤੇ ਵੀ ਲਿਖਿਆ ਦਿਖਾ ਦਿਓ ਕਿ ਪਰਮਾਨੈਂਟਲੀ ਪੁਰਤਗਾਲ ਦੇ ਪੇਪਰ ਬੰਦ ਹੋਏ ਆ। ਐਵੇਂ ਲੋਕਾਂ ਨੂੰ ਟੈਨਸ਼ਨ ਨਾ ਪਾਇਆ ਕਰੋ। ਜਿੰਨੇ ਵੀ ਭੈਣ ਭਰਾ ਪੁਰਤਗਾਲ ਦੇ ਵਿੱਚ ਆਏ ਆ, ਸਭ ਨੂੰ ਪੇਪਰ ਮਿਲਣਗੇ। ਠੀਕ ਆ, ਮੰਨਦੇ ਪਏ ਆ ਕਿ ਪੁਰਤਗਾਲ ਦੇ ਹਾਲਾਤ ਇਸ ਟਾਈਮ ਇਦਾਂ ਦੇ ਹੋ ਚੁੱਕੇ ਆ, ਇੰਨਾ ਕੁ ਇਮੀਗ੍ਰੇਟ ਆਪਣਾ ਬੰਦਾ ਆ ਚੁੱਕਾ ਆ ਕਿ ਆਈਮਾ ਵਾਲਿਆਂ ਨੂੰ ਟੈਨਸ਼ਨ ਪੈ ਗਈ ਆ, ਉਹ ਵੀ ਛੱਡਣ ਦੇ ਮਜਬੂਰ ਹੋ ਗਏ ਸੀਗੇ। ਪਰ ਉਹਨਾਂ ਨੇ 4 ਲੱਖ ਜਿਹੜੇ ਪੈਂਡਿੰਗ ਪਏ ਆ, ਉਹ ਹੱਲ ਕਰਕੇ ਉਹਨਾਂ ਨੇ ਗਾਂਹ ਪ੍ਰੋਸੈਸ ਸ਼ੁਰੂ ਕਰਨਾ ਆ। 2011 ਚ ਵੀ ਦੇ ਸਕਦੇ ਆ, ਰੀਨਿਊ ਬੰਦ ਹੋਈ ਸੀ ਤੇ ਬਾਅਦ 'ਚ 17 16 ਸਾਲ ਬਣਨੇ ਬੰਦ ਹੋਏ ਸੀਗੇ। ਜੇ ਪ੍ਰੋਸੈਸ ਇਦਾਂ ਹੀ ਬੰਦ ਰਹਿਣਗੇ ਤਾਂ ਦੇਸ਼ ਤੁਹਾਨੂੰ ਪਤਾ ਕਿੰਨਾ ਥੱਲੇ ਚੱਲ ਜਾਣਾ ਆ, ਕਿਉਂਕਿ ਜਿੰਨੀ ਆਪਾਂ ਆਪਣੇ ਇਮੀਗ੍ਰੇਸ਼ਨ ਆਉਂਦੇ ਆ, ਉਹ ਜਿੰਨਾ ਟੈਕਸ ਦਿੰਦੇ ਪਏ, ਛੱਡ ਗੱਲਾਂ ਦਿਓ। ਇਸ ਕਰਕੇ ਕੋਈ ਵੀ ਭੈਣ ਭਰਾ ਟੈਨਸ਼ਨ ਨਾ ਲਵੇ, ਆਉਣ ਵਾਲੇ ਦਿਨਾਂ ਵਿੱਚ ਸਭ ਦੇ ਹੱਲ ਹੋ ਜਾਣੇ ਆ। ਇਹ ਨਹੀਂ ਪਤਾ ਕਦੋਂ ਹੋਣੇ ਆ, ਮਹੀਨਾ 2 ਮਹੀਨੇ ਬੰਦ ਰਹਿ ਸਕਦਾ ਹੈ ਪ੍ਰੋਸੈਸ ਸਾਰਾ। ਪਿਛਲਾ 4 ਲੱਖ ਬੰਦਾ ਕਲੀਅਰ ਕਰਕੇ ਫੇਰ ਅਗਲਾ ਪ੍ਰੋਸੈਸ ਚਲਾਊਗੇ। ਬਾਕੀ ਪਲੀਜ਼ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀ ਭੈਣ ਭਰਾ ਟੈਨਸ਼ਨ ਦੇ ਵਿੱਚ ਬੈਠਾ ਮਾੜੀ ਮੋਟੀ ਆਪਣੀ ਟੈਨਸ਼ਨ ਹੱਲ ਕਰ ਸਕੇ।